ਦੇਸ਼ ਵਿਦੇਸ਼ ਦੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮਜਾਤ। ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਮਜਾਤ। Rana Musafir ਜੀ ਨੇ ਸਾਨੂੰ ਫਰਮਾਇਸ਼ ਕੀਤੀ ਸੀ ਕਿ ਸਾਨੂੰ ਸਾਡਾ ਪਿੰਡ ਦਿਖਾਇਆ ਜਾਵੇ ਅਤੇ ਅਸੀਂ ਪਹੁੰਚੇ ਹਾਂ ਪਿੰਡ ਮਜਾਤ। ਜ਼ਿਲ੍ਹਾ mohali ਦਾ ਪਿੰਡ ਹੈ ਇਹ। 47 ਦੇ ਵੇਲੇ ਇਹ ਪਿੰਡ ਹੁੰਦਾ ਸੀ ਜ਼ਿਲ੍ਹਾ ਅੰਬਾਲਾ, ਤਹਿਸੀਲ ਖਰੜ। ਤੌਣੀ ਰਾਜਪੂਤਾਂ ਦਾ ਇਹ ਪਿੰਡ ਸੀ। ਇਹ ਬੱਸ ਸਟੈਂਡ 'ਤੇ ਮੈਂ ਖੜ੍ਹਿਆ, ਸਾਹਮਣੇ ਪਿੰਡ ਹੈ ਮਜਾਤ। ਇਹ ਜਿਹੜੀਆਂ ਕਾਰਾਂ ਆ ਰਹੀਆਂ ਏ, ਇਹ ਆ ਰਹੀਆਂ ਚੰਡੀਗੜ੍ਹ ਸਾਈਡ ਤੋਂ, ਚੰਡੀਗੜ੍ਹ mohali ਵੱਲ ਤੇ ਇੱਧਰ ਜਾ ਰਹੀਆਂ ਇਹ ਸਰਹੰਦ ਵੱਲ। ਇੱਥੇ 3 ਕਿਲੋਮੀਟਰ 'ਤੇ ਹੀ ਮੇਰਾ ਪਿੰਡ ਹੈ ਚੁੰਨੀ। ਬਿਲਕੁਲ ਬੱਸ ਸਟੈਂਡ 'ਤੇ ਹੀ ਇਹ ਬਣਿਆ ਵਾ ਇਹ ਸਿਹਤ ਕੇਂਦਰ, ਮੁੱਢਲਾ ਸਿਹਤ ਕੇਂਦਰ ਅਤੇ ਸੁਸਾਇਟੀ ਹੈ, ਠੀਕ ਹੈ ਜੀ। ਅਤੇ ਇਹ ਪਿੰਡ ਦੇ ਦੱਖਣ ਦੀ ਤਰਫ ਹੈ ਇਹ, ਠੀਕ ਹੈ ਜੀ। ਆਹ ਰੋਡ ਟੱਪ ਕੇ ਅਤੇ ਆਹ ਬੱਸ ਸਟੈਂਡ ਸਾਹਮਣੇ ਤੁਸੀਂ ਦੇਖ ਰਹੇ ਪਿੰਡ ਮਜਾਤ ਦਾ। ਅਤੇ ਆਹ ਸਾਹਮਣੇ ਪਿੰਡ ਮਜਾਤ ਦੇ ਅੰਦਰ ਨੂੰ ਰਸਤਾ ਜਾਂਦਾ ਏ, ਜਿੱਥੇ ਉਹ ਲੜਕੇ ਖੜ੍ਹੇ ਆ, ਇਹ ਰਸਤਾ ਅੰਦਰ ਨੂੰ ਜਾਂਦਾ, ਠੀਕ ਹੈ ਜੀ। ਅਤੇ ਇੱਥੋਂ ਹੀ ਇੱਕ ਰਸਤਾ ਮੁੜ ਜਾਂਦਾ ਏ ਧੜਾਕ ਵੱਲ ਜੀ, ਜਿਹੜਾ ਅੱਗੇ ਜਾ ਕੇ ਖਰੜ ਵੱਲ ਚਲਿਆ ਜਾਂਦਾ, ਠੀਕ ਹੈ ਜੀ। ਅਤੇ ਇਹ ਪਾਣੀ ਦਾ ਟੈਂਕੀ ਹੈ ਇਹ ਬਣਾਈ ਹੋਈ ਮੁੱਢਲੇ ਸਿਹਤ ਕੇਂਦਰ ਦੇ ਲਈ, ਠੀਕ ਹੈ ਜੀ। ਅੱਗੇ ਉਹ ਸੁਸਾਇਟੀ ਹੈ, ਠੀਕ ਹੈ ਜੀ। ਇਸ ਤਰਫ ਦੀਆਂ ਪੈਲੀਆਂ ਵੀ ਤੁਸੀਂ ਨਾਲ ਦੀ ਨਾਲ ਦੇਖਦੇ ਹੋ, ਠੀਕ ਹੈ ਜੀ। ਅਤੇ ਇਹ ਅੰਦਰ ਨੂੰ ਜਾਂਦਾ ਰਸਤਾ। ਆਹ ਤੁਸੀਂ ਦੇਖੋਗੇ ਆਹ ਮੋਟਰਸਾਈਕਲ ਜਿਹੜਾ ਗਿਆ ਏ, ਇਹ ਗਿਆ ਏ ਧੜਾਕ ਵੱਲ, ਠੀਕ ਹੈ ਜੀ। ਸਾਹਮਣੇ ਜਿੱਧਰ ਗੱਡੀਆਂ ਖੜ੍ਹੀਆਂ, ਇਹ ਇੱਕ ਗਲੀ ਇਹ ਹੈ ਜਿਹੜੀ ਪਿੰਡ ਦੇ ਅੰਦਰ ਨੂੰ ਜਾਂਦੀ ਹੈ। ਆਪਾਂ ਚੱਲਾਂਗੇ ਜੈਲਦਾਰਾਂ ਵਾਲੇ ਮੁਹੱਲੇ ਵੱਲ, ਕਿਉਂਕਿ ਉਹਨਾਂ ਨੇ ਜੈਲਦਾਰਾਂ ਦੀ ਗੱਲ ਕੀਤੀ ਸੀ, ਠੀਕ ਹੈ ਜੀ। ਅਤੇ ਉਹ ਮੁਹੱਲੇ ਦੇ ਵਿੱਚ ਵੀ ਆਪਾਂ ਜਾਵਾਂਗੇ ਅਤੇ ਮਸਜਿਦ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਪਿੰਡ ਹੈ ਇਹ ਮਜਾਤ। 47 ਦੇ ਟਾਈਮ ਇੱਥੇ ਰਹਿੰਦੇ ਸੀ ਜੈਲਦਾਰ ਸੁਮੈਲ, ਮੁਹੰਮਦ ਬਖਸ਼, ਕਾਇਮਦੀਨ, ਠੀਕ ਹੈ ਜੀ। ਇਹ ਨਾਂ ਸੀ ਜਿਹੜੇ ਮੁਸਲਮਾਨ ਇੱਥੇ ਰਹਿੰਦੇ ਹੁੰਦੇ ਸੀ 47 ਤੋਂ ਪਹਿਲਾਂ। ਤੌਣੀ ਗੋਤ ਦੇ ਰਾਜਪੂਤ ਦਾ ਵੀ ਇਹ ਪਿੰਡ ਹੈ, ਠੀਕ ਹੈ ਜੀ। ਦੇਖ ਰਹੇ ਹੋ ਪਿੰਡ ਮਜਾਤ, ਠੀਕ ਹੈ ਜੀ। ਆਹ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਸਰਹੰਦ ਰੋਡ, ਠੀਕ ਹੈ ਜੀ। ਅਤੇ ਇੱਕ ਵਾਰੀ ਤੁਹਾਨੂੰ ਮੈਂ ਜ਼ਰੂਰ ਦਿਖਾਉਣਾ ਚਾਹਾਂਗਾ ਪੈਲੀਆਂ ਦੱਖਣ ਦੀ ਤਰਫ ਦੀਆਂ, ਠੀਕ ਹੈ ਜੀ। ਅਤੇ ਆਹ ਦੱਖਣ ਦੇ ਤਰਫ ਦੀਆਂ ਪੈਲੀਆਂ ਤੁਸੀਂ ਦੇਖ ਰਹੇ ਹੋ। ਅਤੇ ਇੱਧਰ ਪਿੰਡ ਹੈ ਟੋਡਰ ਮਾਜਰਾ, ਠੀਕ ਹੈ ਜੀ। ਆਮ ਪਿੰਡ ਮਜਾਤ, ਇਸ ਤਰਫ ਪਿੰਡ ਹੈ ਮਜਾਤ, ਸਾਹਮਣੇ ਮਜਾਤ ਹੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਇਹ ਸਾਈਕਲ ਗਿਆ ਏ ਜਿਹੜਾ, ਇਹ ਗਿਆ ਏ ਧੜਾਕ ਪਿੰਡ ਵੱਲ ਦੀ।
ਠੀਕ ਹੋ ਗਿਆ ਜੀ। ਚੰਡੀਗੜ੍ਹ ਸਰਹੰਦ ਰੋਡ 'ਤੇ ਜੇ ਖੜ੍ਹ ਕੇ ਆਪਾਂ ਪਿੰਡ ਮਜਾਤ ਨੂੰ ਦੇਖੀਏ ਚੜ੍ਹਦੇ ਪਾਸੇ, ਤੇ ਇੱਧਰ ਵੀ ਇੱਕ ਗੁਰਦੁਆਰਾ ਸਾਹਿਬ ਹੈ ਅਤੇ ਪਿੰਡ ਮਜਾਤ ਦੀ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਏ ਪਿੰਡ ਦੇ ਚੜ੍ਹਦੇ ਪਾਸੇ ਤੋਂ। ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ ਤੁਸੀਂ ਦੇਖ ਰਹੇ ਆ ਪਿੰਡ ਮਜਾਤ ਦੀਆਂ। ਇਹ ਚੰਡੀਗੜ੍ਹ ਸਰਹੰਦ ਰੋਡ ਹੈ ਅਤੇ ਇੱਥੋਂ ਇਹ ਖੰਭਾ ਲੱਗਿਆ ਵਾ ਜਿੱਥੇ, ਇੱਥੋਂ ਉਹ ਸਾਹਮਣੇ ਦਿਖਾਈ ਦੇ ਰਿਹਾ ਹੈ ਪਿੰਡ ਇਹ ਮੱਕੜਿਆਂ। ਠੀਕ ਹੈ ਜੀ। ਇਹ ਸਾਹਮਣੇ ਮੱਕੜਿਆਂ ਪਿੰਡ ਅਤੇ ਚੰਡੀਗੜ੍ਹ ਸਰਹੰਦ ਰੋਡ ਤੋਂ ਹੀ ਹੈ ਮੈਂ। ਇਹ ਗੱਡੀਆਂ ਆ ਰਹੀਆਂ ਚੰਡੀਗੜ੍ਹ ਵਾਲੇ ਪਾਸਿਓਂ। ਠੀਕ ਹੈ ਜੀ। ਅਤੇ ਬਹੁਤ ਸੋਹਣਾ ਇਲਾਕਾ। ਪਿੰਡ ਸਾਹਮਣੇ ਦਿਖ ਰਿਹਾ ਹੈ ਮੱਕੜਿਆਂ। ਆਪਾਂ ਕਿਉਂਕਿ ਮਜਾਤ ਦੇ ਵਿੱਚ ਆਏ ਹਾਂ Rana Musafir ਜੀ ਦੀ ਫਰਮਾਇਸ਼ 'ਤੇ, ਉਹਨਾਂ ਦੇ ਬਜ਼ੁਰਗਾਂ ਦਾ ਜੈਲਦਾਰ ਬਸੈਲ ਮੁਹੰਮਦ ਬਖਸ਼ ਅਤੇ ਕਾਇਮਦੀਨ ਦਾ ਇਹ ਪਿੰਡ ਸੀ। ਚੜ੍ਹਦੇ ਪਾਸੇ ਤੋਂ ਆਪਾਂ ਤੁਸੀਂ ਦੇਖ ਰਹੇ ਹੋ ਪਿੰਡ ਮਜਾਤ। ਠੀਕ ਹੋ ਗਿਆ ਜੀ। ਅੰਦਰ ਚੱਲਾਂਗੇ, ਅੰਦਰ ਵੀ ਆਪਾਂ ਦੇਖਾਂਗੇ ਪਿੰਡ ਦੇ ਕੀ ਕੁਛ ਹੈ। ਠੀਕ ਹੈ ਜੀ। ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇਖ ਰਹੇ ਤੁਸੀਂ ਪਿੰਡ ਦੇ ਚੜ੍ਹਦੇ ਪਾਸੇ। ਹਾਂਜੀ, ਪਿੰਡ ਮਜਾਤ ਦੀ ਇਹ ਲਹਿੰਦੇ ਪਾਸੇ ਗੁੱਗਾ ਮਾੜੀ ਹੈ, ਅੰਬਾਂ ਦਾ ਦਰਖਤ ਹੈ, ਕਿਉਂਕਿ ਜ਼ਿਲ੍ਹਾ ਅੰਬਾਲਾ ਹੁੰਦਾ ਸੀ ਇਹਦਾ ਕਿਸੇ ਟਾਈਮ। ਇੱਧਰ ਲਹਿੰਦੇ ਪਾਸੇ ਤੋਂ ਪਿੰਡ ਮਜਾਤ ਇਸ ਤਰ੍ਹਾਂ ਦਾ ਦਿਖਾਈ ਦਿੰਦਾ। ਥੋੜ੍ਹਾ ਥੋੜ੍ਹਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਿਖਾਈ ਦਿੰਦੀ ਹੈ ਅਤੇ ਆਹ ਪਾਣੀ ਦੀ ਟੈਂਕੀ। ਆਹ ਜਿਹੜਾ ਛੋਟਾ ਕਮਰਾ ਬਣਿਆ ਵਾ, ਇਹ ਹੈ ਪਸ਼ੂਆਂ ਦਾ ਡਿਸਪੈਂਸਰੀ ਕਹਿ ਲਓ ਇਹਨੂੰ, ਹਸਪਤਾਲ ਕਹਿ ਲਓ। ਠੀਕ ਹੈ ਜੀ। ਲਹਿੰਦੇ ਪਾਸੇ ਤੋਂ ਇਸ ਤਰ੍ਹਾਂ ਦਾ ਪਿੰਡ ਮਜਾਤ ਦਿਖਾਈ ਦਿੰਦਾ। ਠੀਕ ਹੋ ਗਿਆ ਜੀ। ਇਹ ਲਹਿੰਦੇ ਪਾਸੇ ਦੀਆਂ ਪੈਲੀਆਂ ਅਤੇ ਸਾਹਮਣੇ ਉਹ ਉੱਚੇ ਉੱਚੇ ਜਿਹੜੇ ਤੁਸੀਂ ਇਹ ਦਰਖਤ ਦੇਖ ਰਹੇ ਹੋ, ਇਹ ਹੈ SYL ਨਹਿਰ। ਠੀਕ ਹੈ ਜੀ। ਇਹ ਕੱਚਾ ਰਸਤਾ ਜਾਂਦਾ ਇੱਥੋਂ। ਠੀਕ ਹੈ ਜੀ। ਇੱਕ ਵਾਰੀ ਹੋਰ ਦੇਖ ਲਓ ਗੁੱਗਾ ਮਾੜੀ। ਠੀਕ ਹੈ ਜੀ। ਪਿੰਡ ਮਜਾਤ। ਪਿੰਡ ਮਜਾਤ ਦੀ ਆਹ ਦੇਖ ਰਹੇ ਹੋ ਤੁਸੀਂ ਮਸਜਿਦ, ਪੁਰਾਣੀ ਮਸਜਿਦ। ਠੀਕ ਹੈ ਜੀ। ਹੁਣ ਤਾਂ ਖੰਡਰ ਹੋ ਗਈ ਹੈ। ਅਤੇ ਆਹ ਸਾਹਮਣੇ ਤੁਸੀਂ ਖੂਹ ਦੇਖ ਰਹੇ ਹੋ। ਠੀਕ ਹੈ ਜੀ। ਅਤੇ ਮਸਜਿਦ ਦੇ ਬਿਲਕੁਲ ਨਾਲ ਇਹ ਪੁਰਾਣੀ ਮਸਜਿਦ ਹੈ ਪਿੰਡ ਮਜਾਤ ਦੀ। ਆਹ ਬੜਾ ਸਾਰਾ ਇੱਥੇ ਬੋਹੜ ਦਾ ਦਰਖਤ। ਠੀਕ ਹੈ ਜੀ। ਅਤੇ ਇੱਧਰਲਾ ਰੋਡ ਹੈ ਜਿਹੜਾ, ਇਹ ਤੁਸੀਂ ਦੇਖ ਰਹੇ ਹੋ ਮੋਟਰਸਾਈਕਲ ਵਗੈਰਾ ਜਾ ਰਹੇ। ਇਹ ਹੈ ਧੜਾਕ ਵਾਲਾ ਰੋਡ। ਠੀਕ ਹੈ ਜੀ। ਇੱਕ ਵਾਰ ਹੋਰ ਤੁਹਾਨੂੰ ਦਿਖਾ ਦਿੰਦੇ ਪਿੰਡ ਮਜਾਤ ਦੀ ਇਹ ਪੁਰਾਣੀ ਮਸਜਿਦ। ਠੀਕ ਹੈ ਜੀ। ਅਤੇ ਆਹ ਖੂਹ ਦਿਖ ਰਿਹਾ ਹੁਣ। ਠੀਕ ਹੈ ਜੀ। ਅਤੇ ਆਹ ਬੋਰਡ ਹੈ।
ਤੇ ਇਹ ਰਸਤਾ ਹੈ ਜਿਹੜਾ ਪਿੰਡ ਦੇ ਵਿੱਚ ਨੂੰ ਜਾਂਦਾ। 47 ਤੋਂ ਪਹਿਲਾਂ ਇਹਦੇ ਵਿੱਚ ਹੀ ਜੈਲਦਾਰਾਂ ਦੇ ਘਰ ਹੁੰਦੇ ਸੀ। ਠੀਕ ਹੈ ਜੀ। ਸੁਮੈਲ ਜੈਲਦਾਰ ਤੇ ਮੁਹੰਮਦ ਬਖਸ਼, ਕਾਇਮਦੀਨ ਇਸ ਗਲੀ ਦੇ ਵਿੱਚ ਘਰ ਹੁੰਦੇ ਤੇ ਜੀ। Rana Musafir ਜੀ, ਤੁਹਾਡੇ ਘਰ ਵੀ ਇਸੇ ਗਲੀ ਦੇ ਵਿੱਚ ਹੁੰਦੇ ਸੀ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਗਲੀ ਹੈ ਜਿਹੜੀ, ਇਹ ਉੱਪਰ ਨੂੰ ਚੜ੍ਹਦੀ ਹੈ। ਇਹਦੇ ਵਿੱਚ ਘਰ ਸੀ 47 ਤੋਂ ਪਹਿਲਾਂ ਜੈਲਦਾਰਾਂ ਦੇ। ਠੀਕ ਹੈ ਜੀ। ਆਹ ਖੇੜਾ ਬਣਿਆ ਹੋਇਆ ਇੱਥੇ ਤੇ ਸਾਂਝੀ ਜਗ੍ਹਾ ਹੈ। ਉਹ ਉੱਦਾਂ ਹੀ ਮਸਜਿਦ ਤੁਹਾਡੀ ਖੜ੍ਹੀ ਆ, ਹੁਣ ਤਾਂ ਖੰਡਰ ਹੋ ਗਈ ਹੈ। ਠੀਕ ਹੈ ਜੀ। ਪੁਰਾਣਾ ਘਰ ਕੋਈ ਨਹੀਂ ਪਿੰਡ ਦੇ ਵਿੱਚ, ਅਸੀਂ ਅੱਗੇ ਚੱਲ ਕੇ ਵੀ ਦੇਖ ਲਾਂਗੇ। ਠੀਕ ਹੋ ਗਿਆ ਜੀ। ਆਹ ਬੋਹੜ ਦਾ ਦਰਖਤ ਹੈ, ਆਹ ਨਾਲ ਖੇੜਾ ਬਣਿਆ ਹੋਇਆ। ਠੀਕ ਹੈ। ਆਹ ਰੋਡ ਹੈ ਜਿਹੜਾ ਸਾਹਮਣੇ ਦਿਖ ਰਿਹਾ, ਇਹ ਜਾਂਦਾ ਇਹ ਧੜਾਕ ਨੂੰ। ਠੀਕ ਹੈ। ਖੜ੍ਹਿਆ ਇੱਕ ਚੌਂਕ ਦੇ ਵਿੱਚ, ਇਹ ਚੌਂਕ ਹੈ ਪਿੰਡ ਮਜਾਤ ਦਾ। ਠੀਕ ਹੈ ਜੀ। ਇੱਕ ਗਲੀ ਇਹ ਚੜ੍ਹਦੀ ਹੈ ਉੱਪਰ ਨੂੰ ਤੇ ਇੱਕ ਇਹ ਜਾਂਦੀ ਹੈ, ਤੇ ਇੱਧਰੋਂ ਇਹ ਚਲੀ ਜਾਂਦੀ ਹੈ ਧੜਾਕ ਵਾਲੇ ਰੋਡ ਨੂੰ। ਹਾਂਜੀ, ਪਿੰਡ ਮਜਾਤ ਦੇ ਵਿੱਚ ਨਾ ਧੜਾਕ ਵਾਲੇ ਰੋਡ 'ਤੇ ਜਿਹੜਾ ਧੜਾਕ ਨੂੰ ਰਸਤਾ ਜਾਂਦਾ ਮਜਾਤ ਤੋਂ, ਆਹ ਰਸਤਾ ਹੈ ਮਜਾਤ ਵਾਲਾ। ਇਹ ਹੈ ਪਾਣੀ ਦਾ ਛੱਪੜ। ਪਾਣੀ ਤਾਂ ਅੱਜ ਕੱਲ੍ਹ ਨਹੀਂ ਹੈ ਇਹਦੇ ਵਿੱਚ, ਬੂਟੀ ਬਹੁਤ ਹੈ। ਠੀਕ ਹੈ ਜੀ। ਹਾਂ ਬਿਲਕੁਲ ਜੀ, ਇਹ ਧੜਾਕ ਵਾਲਾ ਰਸਤਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਇਹ 'ਤੇ ਦੋ ਖੂਹ ਨੇ, ਤੁਹਾਨੂੰ ਮੈਂ ਖੂਹ ਵੀ ਦਿਖਾ ਦਵਾਂ। ਠੀਕ ਹੈ ਜੀ। ਇਹ ਮੋਟਰਸਾਈਕਲ ਗਿਆ, ਇਹ ਧੜਾਕ ਵੱਲ ਨੂੰ ਗਿਆ ਤੇ ਇੱਥੇ ਖੂਹ ਹੈ, ਇਹ ਤੁਸੀਂ ਖੂਹ ਦੇਖ ਰਹੇ ਹੋ। ਠੀਕ ਹੈ ਜੀ। ਤੇ ਆਹ ਖੂਹ ਹੈ ਪੁਰਾਣਾ, ਛੱਤ ਪਾਤੀ ਹੈ ਤੇ। ਠੀਕ ਹੈ ਜੀ। ਇਸੇ ਪਾਸੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਤੁਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦੇਖਦੇ। ਆ ਭੈਣ ਜੀ ਜਾ ਰਹੇ ਹੈ। ਇਸ ਗਲੀ ਦੇ ਵਿੱਚ ਸੀ ਜੈਲਦਾਰਾਂ ਦੇ ਘਰ। ਠੀਕ ਹੈ ਜੀ। ਆਹ ਤੁਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦੇਖ ਰਹੇ ਹੈ ਤੇ ਆਹ ਖੂਹ ਹੈ, ਪੁਰਾਣਾ ਖੂਹ ਹੈ ਇਹ, ਇੱਥੇ ਛੱਤ ਪਾਤੀ ਵੀ ਹੈ। ਪਿੰਡ ਮਜਾਤ ਹੈ, ਮਜਾਤ ਤੋਂ ਇਹ ਰਸਤਾ ਜਾਂਦਾ ਹੈ ਧੜਾਕ ਨੂੰ। ਠੀਕ ਹੈ ਜੀ। ਇਸ ਵਕਤ ਮੈਂ ਖੜ੍ਹਿਆ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ। ਠੀਕ ਹੈ ਜੀ। ਇਹ ਗੇਟ ਹੈ ਗੁਰਦੁਆਰਾ ਸਾਹਿਬ ਦਾ। ਆਹ ਤੁਸੀਂ ਬਿਲਡਿੰਗ ਦੇਖ ਰਹੇ, ਠੀਕ ਹੈ ਜੀ। ਅਤੇ ਇੱਥੋਂ ਵੀ ਇੱਕ ਰਸਤਾ ਇਹ ਜਾਂਦਾ, ਠੀਕ ਹੈ ਜੀ। ਇੱਕ ਆ ਜਿੱਥੇ ਟਰਾਲੀ ਖੜ੍ਹੀ ਇਹ ਜਾਂਦਾ, ਇੱਥੋਂ ਜਾਂਦਾ ਜਿੱਧਰ ਜੈਲਦਾਰਾਂ ਦੇ ਘਰ ਹੁੰਦੇ ਸੀ, ਠੀਕ ਹੈ ਜੀ। ਇੱਕ ਰਸਤਾ ਇਹ ਹੈ। ਹਾਂਜੀ, ਮੈਂ ਫੇਰ ਉਸੇ ਰੋਡ 'ਤੇ ਹੀ ਹਾਂ। ਗੁਰਦੁਆਰਾ ਸਾਹਿਬ 'ਤੇ ਅਸੀਂ ਜੇ ਦੂਜੇ ਪਾਸੇ ਆਈਏ ਤਾਂ ਇਹ ਖੂਹ ਹੈ ਪੁਰਾਣਾ, ਠੀਕ ਹੈ ਜੀ। ਅਤੇ ਇਹ ਰਸਤਾ ਪਮੌਰ ਨੂੰ ਚਲਿਆ ਜਾਂਦਾ ਸੀ। ਹਾਂਜੀ, ਇਹ ਰਸਤਾ ਜਾਂਦਾ ਏ ਪਮੌਰ ਵੱਲ ਨੂੰ ਅਤੇ ਆਹ ਵੇਰਕਾ ਦਾ ਪਲਾਂਟ ਬਣਿਆ ਵਾ ਛੋਟਾ ਜਿਹਾ ਅਤੇ ਇਹ ਖੂਹ ਹੈ ਪੁਰਾਣਾ, ਠੀਕ ਹੈ ਜੀ। ਸਾਹਮਣੇ ਇਹਦੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦਿਖਦੀ। ਇੱਕ ਰਸਤਾ ਇਹ ਜਾਂਦਾ ਜੀ ਪਿੰਡ ਦੇ ਵਿੱਚ ਨੂੰ, ਠੀਕ ਹੈ ਜੀ। ਇੱਧਰ ਵੀ ਜੈਲਦਾਰਾਂ ਦੇ ਘਰਾਂ ਵੱਲ ਇਹ ਰਸਤਾ ਚਲਿਆ ਜਾਂਦਾ ਸੀ, ਠੀਕ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਇਹ ਧੜਾਕ ਵਾਲਾ ਰੋਡ, ਪਿੰਡ ਮਜਾਤ। ਖੂਹ ਫੇਰ ਦੇਖ ਲਓ ਇੱਕ ਵਾਰੀ, ਛੱਤ ਪਈ ਵੀ ਹੈ ਤੇ, ਠੀਕ ਹੈ ਜੀ। ਜੀ ਧੜਾਕ ਵਾਲੀ ਸਾਈਡ 'ਤੇ ਇਹ ਸਕੂਲ ਹੈ ਜੀ, ਸਰਕਾਰੀ ਹਾਈ ਸਕੂਲ, ਠੀਕ ਹੈ ਜੀ। ਇਹ ਧੜਾਕ ਵਾਲੀ ਸਾਈਡ 'ਤੇ ਪਿੰਡ ਮਜਾਤ ਦੇ ਵਿੱਚ ਪਿੰਡ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਦਾ ਦਿਖਾਈ ਦੇ ਰਿਹਾ ਇਸ ਸਾਈਡ ਤੋਂ, ਠੀਕ ਹੈ ਜੀ। ਇਹ ਲਹਿੰਦੇ ਪਾਸੇ ਦੀਆਂ ਪੈਲੀਆਂ, ਇਹ ਸਾਰੇ ਖੇਤ ਇਹ ਲਹਿੰਦੇ ਪਾਸੇ ਦੇ ਜੀ ਪਿੰਡ ਮਜਾਤ ਦੇ ਵਿੱਚ। ਇਹਨਾਂ ਪੈਲੀਆਂ ਤੋਂ ਬਾਅਦ ਅੱਗੇ SYL ਨਹਿਰ ਆ ਜਾਂਦੀ ਹੈ, ਜਿਹੜੀ ਬਣੀ ਨਹੀਂ ਹੈਗੀ ਅਜੇ ਤੱਕ, ਲੇਕਿਨ ਉਹਦੀ ਪਟਾਈ ਹੋ ਚੁੱਕੀ ਹੈ, ਠੀਕ ਹੈ ਜੀ। ਹਾਂਜੀ, ਪਿੰਡ ਮਜਾਤ ਦੇ ਮੈਂ ਚੜ੍ਹਿਆ ਖੜ੍ਹਾ ਏ ਉੱਤਰ ਦਿਸ਼ਾ ਦੇ ਵਿੱਚ। ਇੱਧਰ ਤੇ ਪਿੰਡ ਇੱਦਾਂ ਦਾ ਦਿਖਾਈ ਦਿੰਦਾ, ਠੀਕ ਹੈ ਜੀ। ਪਿੰਡ ਇਹ ਮਜਾਤ, ਇਹ ਉੱਤਰ ਵਾਲੀਆਂ ਪੈਲੀਆਂ ਨੇ, ਠੀਕ ਹੈ ਜੀ। ਅਤੇ ਇੱਥੋਂ ਆ ਜਿੱਥੇ ਮੋਟਰਸਾਈਕਲ ਖੜ੍ਹਿਆ, ਇਹ ਰਸਤਾ ਇਹ ਉੱਤਰ ਦੀ ਦਿਸ਼ਾ ਦੇ ਵਿੱਚ ਜਿਹੜੀ ਫਿਰਨੀ ਹੈ, ਠੀਕ ਹੈ ਜੀ। ਇਹ ਲਹਿੰਦੇ ਪਾਸੇ ਦੀ ਫਿਰਨੀ ਲਾ ਲਓ, ਜਿਹੜਾ ਧੜਾਕ ਵਾਲਾ ਰੋਡ ਹੈ ਜੀ। ਇੱਧਰ ਮਤਲਬ ਧੜਾਕ ਵਾਲੀ ਸਾਈਡ ਤੋਂ ਇਹ ਉੱਤਰ ਵਾਲੀ ਫਿਰਨੀ। ਇਹ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਸਕੂਟਰ ਆਇਆ ਜਿਹੜਾ ਨਾ, ਇਹ ਆਇਆ, ਇਹ ਆ ਹੈ ਉੱਤਰ ਦਿਸ਼ਾ ਦੀ ਫਿਰਨੀ, ਠੀਕ ਹੈ ਜੀ। ਅਤੇ ਆ ਸਾਹਮਣੇ ਤੁਸੀਂ ਫੇਰ ਦੇਖ ਸਕਦੇ ਹੋ ਸਕੂਲ ਦੀ ਬਿਲਡਿੰਗ ਅਤੇ ਲਹਿੰਦੇ ਪਾਸੇ ਦੀਆਂ ਪੈਲੀਆਂ ਅਤੇ ਇਹ ਉੱਤਰ ਸਾਈਡ ਦੀਆਂ ਪੈਲੀਆਂ, ਸਾਰੀਆਂ ਇਹ ਉੱਤਰ ਦਿਸ਼ਾ ਦੀਆਂ ਪੈਲੀਆਂ ਹੈ, ਠੀਕ ਹੈ ਜੀ।